ਕੈਨੇਡਾ ਦੇ ਵਿੱਚ ਭੇਦਭਾਵ ਦੇ ਮਾਮਲੇ ਆ ਜਿਹੜੇ ਦਿਨ ਪ੍ਰਤੀ ਦਿਨ ਵੱਧਦੇ ਜਾ ਰਹੇ ਨੇ, ਜਿਸ ਦੇ ਚੱਲਦਿਆਂ ਕੈਨੇਡਾ ਦੀ ਲਿਬਰਲ ਸਰਕਾਰ ਵੱਲੋਂ ਇੱਕ ਸ਼ੁੱਕਰਵਾਰ ਨੂੰ ਬਿੱਲ ਪੇਸ਼ ਕੀਤਾ ਜਾਵੇਗਾ, ਜਿਸ ਬਿੱਲ ਦੇ ਵਿੱਚ ਕਿਸੇ ਵੀ ਧਰਮ, ਕਿਸੇ ਵੀ ਕਲਚਰ ਨੂੰ ਲੈ ਕੇ ਜੇ ਕੋਈ ਵੀ ਹੇਟ ਸਪੀਚ ਜਾਂ ਫਿਰ ਕੋਈ ਇਦਾਂ ਦਾ ਨਿਸ਼ਾਨ ਦੀ ਵਰਤੋਂ ਕਰਦਾ ਜਿਸ ਨਾਲ ਕਿਸੇ ਹੋਰ ਧਰਮ ਨੂੰ ਠੇਸ ਪਹੁੰਚਦੀ ਹੈ, ਉਸ ਨੂੰ ਇੱਕ ਕ੍ਰਾਈਮ ਮੰਨਿਆ ਜਾਵੇਗਾ ਤੇ ਉਸ ਵਿਅਕਤੀ ਉੱਤੇ ਸਖਤ ਕਾਰਵਾਈ ਕੀਤੀ ਜਾਵੇਗੀ। ਦੱਸ ਦਈਏ ਕਿ ਇਹ ਬਿੱਲ ਸ਼ੁੱਕਰਵਾਰ ਨੂੰ ਪੇਸ਼ ਕੀਤਾ ਜਾਵੇਗਾ ਤੇ ਇਸ ਦੇ ਨਾਲ ਹੀ ਸਰਕਾਰ ਨੇ ਇਹ ਵੀ ਕਿਹਾ ਹੈ ਕਿ ਕੋਈ ਵੀ ਵਿਅਕਤੀ ਹੈ, ਉਹ ਕਿਸੇ ਵੀ ਐਦਾਂ ਦੇ ਨਿਸ਼ਾਨ ਦੀ ਵਰਤੋਂ ਨਹੀਂ ਕਰ ਸਕਦਾ ਜਿਹੜਾ ਕਿ ਕਿਸੇ ਹੋਰ ਧਰਮ ਨੂੰ ਠੇਸ ਪਹੁੰਚਾਵੇ ਤੇ ਨਾਲ ਹੀ ਕਿਸੇ ਹੋਰ ਧਰਮ ਦੀ ਬੇਅਦਬੀ ਕੀਤੀ ਜਾਵੇ। ਜਿਵੇਂ ਕਿ ਕੈਨੇਡਾ ਦੇ ਵਿੱਚ ਕਈ ਹੋਰ ਜਿਹੜੇ ਰਿਲੀਜਨ ਨੇ, ਉਹਨਾਂ ਦੀ ਬੇਅਦਬੀ ਕੀਤੀ ਜਾਂਦੀ ਹੈ। ਖਾਸ ਕਰਕੇ ਮੁਸਲਿਮ ਵਰਗ ਦੇ ਲੋਕ ਤੇ ਜਿਹੜੇ ਭਾਰਤੀ ਮੂਲ ਵਰਗ ਦੇ ਲੋਕ ਨੇ, ਉਹਨਾਂ ਨੂੰ ਜ਼ਿਆਦਾ ਟਾਰਗੇਟ ਕੀਤਾ ਜਾ ਰਿਹਾ ਹਾਲ ਹੀ ਦੇ ਦਿਨਾਂ ਦੇ ਵਿੱਚ। ਤਾਂ ਇਹ ਜਿਹੜਾ ਬਿੱਲ ਹੈ, ਇਹ ਇਸ ਦੇ ਸੰਬੰਧਿਤ ਕੁਝ ਚੰਗਾ ਲੈ ਕੇ ਆਵੇਗਾ ਤੇ ਕੈਨੇਡਾ ਦੇ ਵਿੱਚੋਂ ਰੇਸਿਜ਼ਮ ਵੀ ਖਤਮ ਕੀਤੀ ਜਾਵੇਗੀ ਤੇ ਨਾ ਹੀ ਕੋਈ ਉੱਚ ਵਰਗ ਦੇ ਲੋਕਾਂ ਤੇ ਮੱਧ ਵਰਗ ਦੇ ਲੋਕਾਂ ਦੇ ਵਿੱਚ ਕੋਈ ਵੀ ਭੇਦਭਾਵ ਨਹੀਂ ਕੀਤੇ ਜਾਵੇਗਾ। ਤੇ ਹੋ ਸਕਦਾ ਹੈ ਕਿ ਕੈਨੇਡਾ ਦੇ ਵਿੱਚ ਲੋਕ ਬਰਾਬਰੀ ਨਾਲ ਰਹਿਣਾ ਸ਼ੁਰੂ ਕਰ ਦੇਣ, ਕਿਉਂਕਿ ਹਾਲ ਹੀ ਵਿੱਚ ਇਹ ਜਿਹੜਾ ਭੇਦਭਾਵ ਹੈ, ਇਹ ਬਹੁਤ ਹੀ ਹੱਦ ਤੱਕ ਵੱਧਦਾ ਜਾ ਰਿਹਾ ਹੈ ਤੇ ਇਸ ਦੇ ਨਾਲ ਹੀ ਕਾਫੀ ਲੋਕ ਨੇ ਜਿਹੜੇ ਧਮਕੀਆਂ ਦੇ ਰਹੇ ਨੇ, ਜਿਹੜਾ ਕਿ ਸੋਸ਼ਲ ਮੀਡੀਆ ਤੇ ਚੱਲਦਾ ਵੇਖ ਸਕਦੇ ਹਾਂ ਕਿ ਕੋਈ ਕਿਸੇ ਨੂੰ ਧਮਕੀਆਂ ਦੇ ਰਿਹਾ ਹੈ ਜਾਂ ਫਿਰ ਕੋਈ ਕਿਸੇ ਨੂੰ ਕਿਸੇ ਹੋਰ ਰਿਲੀਜਨ ਦਾ ਹੋਣ ਕਰਕੇ ਭੇਦਭਾਵ ਕਰ ਰਿਹਾ ਹੈ। ਇਸ ਬਿੱਲ ਦੇ ਰਾਹੀਂ ਹੋ ਸਕਦਾ ਹੈ ਕਿ ਇਹ ਜਿਹੜੇ ਭੇਦਭਾਵ ਨੇ, ਉਹ ਜੜ੍ਹੋਂ ਖਤਮ ਹੋ ਜਾਣ ਤੇ ਕੈਨੇਡਾ ਇੱਕ ਸ਼ਾਂਤੀਮਈ ਤੇ ਰਲ ਮਿਲ ਕੇ ਰਹਿਣ ਵਾਲਾ ਦੇਸ਼ ਬਣ ਜਾਵੇ।